ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਬੇਸਣ ਦੀ ਸੇਵ ਦੀ ਸਬਜ਼ੀ। ਪਹਿਲਾਂ ਆਪਾਂ ਕੜਾਹੀ ਦੇ ਵਿੱਚ ਤੇਲ ਨੂੰ ਗਰਮ ਕੀਤਾ ਤੇ ਇਹਦੇ ਵਿੱਚ ਪਾਇਆ ਆਪਾਂ ਨੇ 1 ਚਮਚ ਜੀਰਾ, 2 ਪਿਆਜ਼ ਲਏ ਆ ਆਪਾਂ ਨੇ ਇਸ ਤਰ੍ਹਾਂ ਬਰੀਕ ਕੱਟ ਕੇ, ਤੇ ਇਹਨੂੰ ਤੜਕੇ ਦੇ ਵਿੱਚ ਪਾ ਦੇਵਾਂਗੇ। ਪਿਆਜ਼ਾਂ ਨੂੰ ਥੋੜ੍ਹਾ ਜਿਹਾ ਗੋਲਡਨ ਬਰਾਊਨ ਹੋਣ ਤੱਕ ਆਪਾਂ ਭੁੰਨਾਂਗੇ। ਉਸ ਤੋਂ ਬਾਅਦ ਆਪਾਂ ਕੁੰਡੀ ਦੇ ਵਿੱਚ ਕੁੱਟ ਲਵਾਂਗੇ ਲਸਣ ਤੇ ਹਰੀਆਂ ਮਿਰਚਾਂ ਨੂੰ ਆਪਾਂ ਕੁੱਟ ਕੇ ਇਸ ਸਬਜ਼ੀ ਦੇ ਵਿੱਚ ਪਾਵਾਂਗੇ। ਕੁੱਟੀਆਂ ਹੋਈਆਂ ਮਿਰਚਾਂ ਤੇ ਲਸਣ ਨੂੰ ਆਪਾਂ ਪਾ ਦੇਵਾਂਗੇ ਤੜਕੇ ਦੇ ਵਿੱਚ। 2 ਮਿੰਟ ਤੱਕ ਆਪਾਂ ਸੇਕ ਲਵਾਵਾਂਗੇ ਘੱਟ ਗੈਸ ਤੇ। ਕੁਝ ਮਸਾਲੇ ਲਿੱਤੇ ਆਪਾਂ ਇੱਕ ਕੌਲੀ ਦੇ ਵਿੱਚ, ਅੱਧਾ ਚਮਚ ਨਮਕ ਦਾ, ਅੱਧਾ ਚਮਚ ਹੀ ਲਾਲ ਮਿਰਚ ਤੇ ਅੱਧਾ ਚਮਚ ਹੀ ਲਵਾਂਗੇ ਆਪਾਂ ਹਲਦੀ ਦਾ, ਧਨੀਆ ਪਾਊਡਰ। ਸਾਰੇ ਮਸਾਲੇ ਨੂੰ ਮਿਕਸ ਕਰ ਲਵਾਂਗੇ ਤੇ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਇਹਦਾ ਇੱਕ ਪੇਸਟ ਤਿਆਰ ਕਰ ਲਵਾਂਗੇ। 2 ਮਿੰਟ ਸੇਕ ਲੱਗਣ ਤੋਂ ਬਾਅਦ ਤੜਕੇ ਨੂੰ ਆਪਾਂ ਜਿਹੜਾ ਪੇਸਟ ਤਿਆਰ ਕੀਤਾ ਸੀਗਾ, ਇਸ ਤੜਕੇ ਦੇ ਵਿੱਚ ਆਪਾਂ ਐਡ ਕਰ ਦਵਾਂਗੇ। ਸਾਰੇ ਮਸਾਲਿਆਂ ਨੂੰ ਆਪਾਂ ਨੇ 1 ਮਿੰਟ ਸੇਕ ਲਵਾ ਲਿਆ ਤੇ ਇੱਕ ਟਮਾਟਰ ਕੱਟ ਕੇ ਐਡ ਕਰ ਦਵਾਂਗੇ। ਚੰਗੀ ਤਰ੍ਹਾਂ ਮਸਾਲਿਆਂ ਨੂੰ ਪਕਾਉਣ ਤੋਂ ਬਾਅਦ ਆਪਾਂ 2 ਚਮਚ ਦਹੀਂ ਦੇ ਇਹਦੇ ਵਿੱਚ ਐਡ ਕਰ ਦਵਾਂਗੇ। ਤਾਜ਼ਾ ਦਹੀਂ ਲਿਆ ਆਪਾਂ ਨੇ। ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਮੇਥੀ। 1.5 ਕੱਪ ਪਾਣੀ ਦਾ ਲਿਆ ਆਪਾਂ ਨੇ।
ਇੱਕ ਤੋਂ ਦੋ ਉਬਾਲੀਆਂ ਦਵਾ ਲਵਾਂਗੇ ਢੱਕ ਕੇ। ਇੱਕ ਤੋਂ ਦੋ ਉਬਾਲੀਆਂ ਦਵਾਉਣ ਤੋਂ ਬਾਅਦ ਆਪਾਂ ਨਮਕੀਨ ਸੇਵ ਇਸ ਦੇ ਵਿੱਚ ਪਾ ਕੇ ਇਹਨੂੰ ਵੀ ਦੋ ਤੋਂ ਤਿੰਨ ਉਬਾਲੀਆਂ ਦਵਾ ਲਵਾਂਗੇ। ਬੜੀ ਜਲਦੀ ਤੇ ਘੱਟ ਸਮੇਂ ਦੇ ਵਿੱਚ ਇਹ ਆਪਣੀਆਂ ਨਮਕੀਨ ਸੇਵੀਆਂ ਦੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਆ। ਦੋ ਤੋਂ ਤਿੰਨ ਉਬਾਲੀਆਂ ਦਵਾਉਣ ਤੋਂ ਬਾਅਦ ਨਮਕੀਨ ਸੇਵ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਬਹੁਤ ਹੀ ਵਧੀਆ ਤੇ ਆਸਾਨ ਤਰੀਕੇ ਨਾਲ ਆਪਾਂ ਇਹ ਸਬਜ਼ੀ ਬਣਾ ਕੇ ਤਿਆਰ ਕੀਤੀ ਹੈ ਤੇ ਘੱਟ ਸਮਾਂ ਲੱਗਦਾ ਇਸ ਸਬਜ਼ੀ ਨੂੰ ਬਣਾਉਣ ਦੇ ਵਿੱਚ। ਅੱਜ ਦੀ ਵੀਡੀਓ ਦੇਖਣ ਵਾਸਤੇ ਤੁਹਾਡਾ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਜਦ ਤੱਕ ਸਤਿ ਸ਼੍ਰੀ ਅਕਾਲ।